ਪਿੰਡ ਖੋਟੇ ਵਿਖੇ ਬਹੁਤ ਹੀ ਦਰਦਨਾਕ ਹਾਦਸਾ ਹੋਇਆ, ਜੋ ਕਾਰ ਸਵਿਫਟ ਕਾਰ, ਜਿਸ ਵਿੱਚ ਸਵਾਰ ਕਬੱਡੀ ਖਿਡਾਰੀ ਰੌਂਤਾ ਸੁਰਜੀਤ ਸਿੰਘ, ਜਿਸ ਜੇ ਜੋ ਕਿ ਘਰ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ, ਉਸ ਦੀ ਮੌਤ ਹੋ ਗਈ ਹੈ। ਤੇ ਦੇਖ ਸਕਦੇ ਹੋ ਤੁਸੀਂ ਰੋਡ ਦੀਆਂ ਭਿਆਨਕ ਤਸਵੀਰਾਂ।
ਇਹ ਜੀ ਦੇਖੋ, ਸਾਡੇ ਹਿਸਾਬ ਨਾਲ ਤਾਂ ਜੀ ਇਹ ਸਰਕਾਰ ਦੀ ਬਹੁਤ ਵੱਡੀ ਅਣਗਹਿਲੀ ਹੈ ਜਿਹੜਾ ਇਹ ਹਾਦਸਾ ਵਾਪਰਿਆ ਜੀ।
ਜੀ। ਹੂੰ।
ਦੇਖੋ, ਇਹ ਤੁਸੀਂ ਦੇਖੋਗੇ ਕਿ ਸਰਕਾਰੀ ਹਸਪਤਾਲ ਹੈ ਸਾਹਮਣੇ ਅ, ਸਰਕਾਰੀ ਸਕੂਲ, ਠੀਕ ਹੈ ਜੀ, ਉਹ ਰੋਡ ਉੱਥੋਂ ਖਤਮ ਹੁੰਦਾ ਜਿਹੜਾ ਰੋਡ ਆਲਰੇਡੀ ਕੰਸਟਰਕਟਡ ਆ, ਬਣਿਆ ਹੋਇਆ ਜੀ।
ਜੀ। ਜੀ। ਜੀ।
ਜਿੱਥੋਂ ਇਹ ਕੰਸਟਰਕਸ਼ਨ ਸ਼ੁਰੂ ਹੁੰਦੀ ਜਿਹੜੀ ਨਵੀਂ ਚਾਲੂ ਆ, ਉੱਥੇ ਕੋਈ ਵੀ ਇੰਡੀਕੇਟਰ, ਕੋਈ ਵੀ ਰਿਫਲੈਕਟਰ, ਕੋਈ ਵੀ ਡਿਵਰਜ਼ਨ ਦਾ ਬੋਰਡ ਨਹੀਂ ਲੱਗਿਆ ਹੋਇਆ ਜੀ।
ਹੂੰ। ਹੂੰ।
ਇਹ ਬਹੁਤ ਵੱਡੀ ਜਿਹੜੀ ਕੰਪਨੀ ਦੀ ਅਣਗਹਿਲੀ ਹੈ, ਜਿਹੜਾ ਕੋਈ ਠੇਕੇਦਾਰ ਹੈ, ਉਸ ਕਰਕੇ ਜੇ ਕਿਤੇ ਉਹ ਲੱਗਿਆ ਹੁੰਦਾ ਤਾਂ ਸਪੀਡ ਕਾਰ ਦੀ ਸਲੋ ਹੁੰਦੀ ਤਾਂ ਹਾਦਸਾ ਨਾ ਹੁੰਦਾ ਜੀ।
ਹੂੰ। ਜੀ। ਹਾਂ ਜੀ।
ਜੀ।
ਹੁਣ ਜਿਹੜੇ ਨੌਜਵਾਨ ਆ ਜੀ, ਉਹਨਾਂ 'ਚ ਅ, ਕਿਵੇਂ ਘਟਨਾ ਵਾਪਰੀ ਸੀ ਤੇ ਹੁਣ ਹਾਲਾਤ ਕਿੱਦਾਂ ਦੇ ਆ?
ਹਾਲਾਤ ਤਾਂ ਦੇਖੋ ਜੀ ਬਹੁਤ ਨਾਜ਼ੁਕ ਹੀ ਹੈ। ਦੇਖੋ, ਉਹਨਾਂ ਦਾ ਜਿਹੜਾ ਪਰਿਵਾਰ ਸੀ, ਇਹੀ ਕਮਾਉਣ ਵਾਲਾ ਮੁੰਡਾ ਸੀ ਜੀ, ਕਬੱਡੀ ਖਿਡਾਰੀ ਸੀ, ਬਹੁਤ ਫੇਮਸ ਸੁਰਜੀਤ ਸਿੰਘ ਹੈ ਸਾਡੇ ਪਿੰਡ ਦਾ ਜੀ।
ਹੂੰ। ਜੀ।
ਤਾਂ ਬਹੁਤ ਹੀ ਮਤਲਬ ਹਾਲਾਤ ਬੁਰੇ ਆ ਜੀ ਘਰ ਦੇ ਇਹਨਾਂ ਦੇ।
ਜੀ। ਅ, ਕਿੰਨੇ ਸਮੇਂ ਬਾਅਦ ਜਿਹੜੀ ਮੌਕੇ ਮੌਤ ਹੋਈ ਸੀ ਉਹਨਾਂ ਦੀ ਫਿਰ ਰਾਤ?
ਮੌਤ ਜੀ ਕਰੀ- ਤਕਰੀਬਨ ਇਹ ਨੌ ਕੁ ਵਜੇ ਦਾ ਐਕਸੀਡੈਂਟ ਹੁੰਦਾ ਜੀ।
ਜੀ।
ਉਸ ਤੋਂ ਬਾਅਦ ਇਹ ਜਿਹੜੇ ਮੌਕੇ ਦੇ ਘਰ ਸੀਗੇ ਆਸੇ-ਪਾਸੇ ਵਾਲੇ, ਇਹਨੂੰ ਚੱਕ ਕੇ, ਇਹਦੇ ਨਾਲ ਦੇ ਨੂੰ ਚੱਕ ਕੇ, ਦੋ ਜਾਣੇ ਸੀਗੇ ਜੀ ਇਹ, ਇੱਕ ਜ਼ਖਮੀ ਸੀਗਾ, ਚੱਕ ਕੇ ਹਸਪੀਟਲ ਲੈ ਗਿਆ ਸਰਕਾਰੀ ਜੀ।
ਹੂੰ। ਹੂੰ। ਜੀ। ਡਰਾਈਵ ਕੌਣ ਕਰਦਾ ਸੀ?
ਉੱਥੇ ਜੀ ਡਰਾਈਵ ਸੁਰਜੀਤ ਸਿੰਘ ਕਰਦਾ ਸੀ ਤੇ ਉਹ ਉੱਥੇ ਲੈ ਗਏ ਸਰਕਾਰੀ ਹਸਪਤਾਲ, ਤਾਂ ਉੱਥੇ ਇਹਨਾਂ ਨੇ ਪਹਿਲਾਂ ਤਾਂ ਐਡਮਿਟ ਕਰ ਲਿਆ ਜੀ, ਫਿਰ ਕਹਿੰਦੇ ਵੀ ਇਹ ਸਾਡੇ ਕੋਲ ਇਹਦਾ ਟ੍ਰੀਟਮੈਂਟ ਹੈ ਨਹੀਂ, ਤੇ ਰੈਫਰ ਕਰਤਾ ਜੀ।
ਜੀ। ਜੀ।
ਜਦੋਂ ਰੈਫਰ ਕੀਤਾ ਤਾਂ ਸਾਡੇ ਪਿੰਡ ਦੇ ਲਗਭਗ ਉਦੋਂ ਨੌਜਵਾਨ ਪਹੁੰਚ ਗਏ ਸੀ ਉੱਥੇ, ਤਾਂ ਉਹਨਾਂ ਨੇ ਆਹੀ ਰਿਕੁਐਸਟ ਕੀਤੀ ਹਸਪੀਟਲ ਦੇ ਸਟਾਫ ਨੂੰ ਕਿ ਸਾਨੂੰ ਐਂਬੂਲੈਂਸ ਮੁਹੱਈਆ ਕਰ ਦਿਓ, ਤਾਂ ਅਸੀਂ ਇਹਨੂੰ ਮੋਗੇ ਜਾਂ ਕਿਤੇ ਲੁਧਿਆਣੇ ਲੈ ਜਾਂਦੇ।
ਹੂੰ। ਜੀ। ਜੀ।
ਤਾਂ ਉੱਥੋਂ ਅ, ਪ੍ਰਸ਼ਾਸਨ, ਇਹਨਾਂ ਦੇ ਜਿਹੜੇ ਹਸਪਤਾਲ ਦੇ ਪ੍ਰਸ਼ਾਸਨ ਦਾ ਜਵਾਬ ਇਹ ਸੀ ਕਿ ਅਸੀਂ ਇਸ ਟਾਈਮ ਸਾਨੂੰ ਆਰਡਰ ਨਹੀਂ ਹੈਗੇ ਐਂਬੂਲੈਂਸ ਕੱਢਣ ਦੇ। ਤਾਂ ਦੇਖੋ ਜੀ, ਸਾਹਮਣੇ ਐਂਬੂਲੈਂਸ ਖੜੀ ਹੈ, ਸਾਹਮਣੇ ਪੇਸ਼ੈਂਟ ਹੈ, ਤਾਂ ਜਵਾਬ ਇਹ ਮਿਲਦਾ ਕਿ ਸਾਨੂੰ ਇਸ ਟਾਈਮ ਐਂਬੂਲੈਂਸ ਕੱਢਣ ਦੇ ਆਰਡਰ ਨਹੀਂ ਹੈਗੇ।
ਹੂੰ। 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 ਜੀ।
ਉਸ ਕਰਕੇ ਸਾਡਾ ਜਿਹੜਾ ਅੱਧੇ ਘੰਟੇ ਦੀ ਦੇਰੀ ਕਰਕੇ ਸਾਡੇ ਬੰਦੇ ਦੀ ਡੈਥ ਹੋ ਗਈ। ਤਾਂ ਉਹ ਅ, ਮਤਲਬ ਉਸ ਤੋਂ ਤਕਰੀਬਨ ਪੰਦਰਾਂ ਕੁ ਮਿੰਟ ਬਾਅਦ ਇਹ ਪ੍ਰਾਈਵੇਟ ਹਸਪਤਾਲ ਨਾਲ, ਉਹਦੀ ਹਾਲਤ ਨਾਜ਼ੁਕ ਸੀਗੀ, ਤਾਂ ਪ੍ਰਾਈਵੇਟ ਹਸਪਤਾਲ ਸੀਗਾ ਦੀਪ ਹਸਪਤਾਲ ਜੀ, ਉੱਥੇ ਲੈ ਗਏ ਇਹਨੂੰ, ਤਾਂ ਉੱਥੇ ਜਾ ਕੇ ਵੀ ਉਹਦੀ ਡੈਥ ਹੋ ਗਈ।
ਹੂੰ। ਜੀ। ਹੂੰ। ਜੀ। ਐਡਵੋਕੇਟ ਸਾਹਿਬ, ਅ, ਰੋਡ ਜਾਮ ਕੀਤਾ ਹੋਇਆ, ਪਰਿਵਾਰ ਦੀ ਕੀ ਮੰਗ ਆ?
ਪਰਿਵਾਰ ਦੀ ਮੰਗ ਹੈ ਜੀ, ਇੱਕ ਤਾਂ ਜਿਹੜਾ ਹੈਗਾ ਅ, ਸਾਡੀ ਸਾਰਿਆਂ ਦੀ ਬ- ਦੂਸਰਾ ਗ੍ਰਾਮ ਪੰਚਾਇਤ ਦੀ ਇਹੀ ਅ, ਹੈਗੀ ਹੈ ਡਿਮਾਂਡ ਤੇ ਸਾਰੇ ਪਿੰਡ ਦੀ ਕਿ ਜਿਹੜਾ ਹੈਗਾ ਇਹ ਘਰ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ, ਠੀਕ ਹੈ।
ਹੂੰ। ਜੀ।
ਤੇ ਜਿਹੜੀ ਇਹ ਜਿਹਦੀ ਅਣਗਹਿਲੀ ਹੈ, ਭਾਵੇਂ ਸਰਕਾਰ ਦੀ ਵੀ ਅਣਗਹਿਲੀ ਹੈ ਤੇ ਜਿਹੜਾ ਅ, ਜਿਹੜੀ ਕੰਪਨੀ ਰੋਡ ਕੰਸਟਰਕਟ ਕਰ ਰਹੀ ਉਹਨਾਂ ਦੀ ਅਣਗਹਿਲੀ ਹੈ, ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਹੂੰ। ਹੂੰ।
ਸਾਡੀ ਇਹੀ ਡਿਮਾਂਡ ਹੈ। ਜਿੰਨਾ ਟਾਈਮ ਸਾਡੀ ਇਹ ਕਾਰਵਾਈ ਨਹੀਂ ਹੁੰਦੀ, ਮੁਆਵਜ਼ਾ ਨਹੀਂ ਮਿਲਦਾ, ਅਸੀਂ ਇਹ ਧਰਨਾ ਜੀ ਇਦਾਂ ਹੀ ਰੱਖਾਂਗੇ।
ਜੀ। ਹੂੰ। ਜੀ।
ਅਸੀਂ।